ਜਿਹੜੇ ਆਪਣੇ ਯੰਗਸਟਰ ਹੈ ਨਾ, ਉਹ ਗਲੋਰੀਫਾਈ ਕਰਦੇ ਆ ਅਫੀਮ ਦੀਆਂ ਡੱਬੀਆਂ ਦੀ, ਸਨੈਪਚੈਟਾਂ ਪਾਉਂਦੇ ਆ, ਇੰਸਟਾਗ੍ਰਾਮ 'ਤੇ ਸਟੋਰੀਆਂ ਪਾਉਂਦੇ ਆ, ਕਿਸੇ ਨੇ ਚਾਂਦੀ ਦੀ ਡੱਬੀ ਬਣਾਈ ਹੈ, ਕਿਸੇ ਨੇ ਸੋਨੇ ਦੀ ਡੱਬੀ ਬਣਾਈ ਹੈ। ਉਹ ਉਹਨਾਂ ਨੂੰ ਇਹ ਲੱਗਦਾ ਹੈ ਵੀ ਅਸੀਂ ਗਲੋਰੀਫਾਈ ਕਰਕੇ ਸ਼ਾਇਦ ਸਾਨੂੰ ਪਤਾ ਨਹੀਂ ਕੀ ਮਿਲ ਜਾਊਗਾ, ਸਾਡੀ ਟੌਰ ਦਾ ਹਿੱਸਾ ਬਣ ਚੁੱਕੇ ਆ।
ਵੀ ਸਾਡੇ ਟੌਰ ਦਾ ਹਿੱਸਾ ਹੈ,
ਪਰ ਉਹ ਟੌਰ ਬਣਾਉਂਦੇ ਬਣਾਉਂਦੇ ਆਪਣੇ ਸਰੀਰ ਦਾ ਸੱਤਿਆਨਾਸ਼ ਕਰ ਲਿਆ। ਇੱਕ ਤਾਂ ਅਫੀਮ ਸਾਫ਼ ਨਹੀਂ ਆਉਂਦੀ, ਇੱਕ ਤਾਂ ਚੀਜ਼ ਮਾੜੀ ਹੈ, ਠੀਕ ਹੈ। ਉਸ ਤੋਂ ਬਾਅਦ ਉਹਦੇ 'ਚ ਮਿਕਸਿੰਗ ਇੰਨੇ ਗੰਦੇ ਗੰਦੇ ਸਾਲਟ ਮਿਕਸ ਕੀਤੇ ਜਾ ਰਹੇ ਆ, ਤਾਂ ਹੀ ਤਾਂ ਬਹੁਤ ਜਿਹੜੇ ਨੂੰ ਬੀਪੀ ਦੀ ਪ੍ਰੋਬਲਮ ਆ ਰਹੀ ਹੈ ਜਿਹੜੇ ਅਫੀਮ ਖਾਂਦੇ ਆ। ਜਾਂ ਬਹੁਤ ਸਾਨੂੰ ਇਨਕੁਆਇਰੀਜ਼ ਵੀ ਆਉਂਦੇ, ਬਹੁਤ ਜਣੇ ਇੱਦਾਂ ਦੇ ਦੇਖੇ ਆ ਕਿ ਇੰਸਟੈਂਟ ਉਹਨਾਂ ਨੂੰ ਹੋਸਪਿਟਲਾਈਜ਼ ਕਰਾਉਣਾ ਪਿਆ ਕਿਉਂਕਿ ਉਹ ਅਫੀਮ ਮਾੜੀ ਸੀਗੀ, ਉਹਦੇ 'ਚ ਸਾਲਟ ਇੱਦਾਂ ਦੇ ਮਿਕਸ ਕੀਤੇ ਗਏ ਸੀ ਜਾਂ ਕੈਮੀਕਲ ਉੱਦਾਂ ਦੇ ਮਿਕਸ ਕੀਤੇ ਗਏ ਸੀਗੇ।
ਹੂੰ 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 ਹੂੰ
ਠੀਕ ਹੈ। ਇਹ ਤਾਂ ਉਹ ਗੱਲ ਹੋ ਗਈ ਨਾ ਬਈ ਮਾੜੀ ਦੀ ਚੀਜ਼ ਨਾਲ ਚਾਰ ਪੰਜ ਚੀਜ਼ਾਂ ਹੋਰ ਨਾਲ ਆਪਣੇ ਅੰਦਰ ਲੈ ਕੇ ਜਾ ਰਹੇ ਹਾਂ। ਫਿਰ ਉਹਨਾਂ ਦੇ ਸਿਹਤ ਦੇ ਬਲੱਡ ਰਿਪੋਰਟ ਕਰਾ ਲਓ, ਸਾਰੇ ਖਰਾਬ ਆਉਣੇ ਆ। ਠੀਕ ਹੈ। ਅਫੀਮ ਵੀ ਨਾ ਬੰਦਾ, ਅਫੀਮ ਤੁਹਾਨੂੰ ਪਤਾ ਕਿਵੇਂ ਸ਼ੁਰੂ ਹੁੰਦੀ ਹੈ?
ਜੀ।
ਪਹਿਲਾਂ ਤਾਂ ਕਦੇ-ਕਦੇ ਖਾ ਲਈ, ਕਿਸੇ ਨੇ ਖਵਾਤੀ, ਫਿਰ ਉਹ ਕਦੇ-ਕਦੇ ਵਾਲੀ ਆਦਤ ਬਣ ਜਾਂਦੀ ਹੈ ਵੀ ਚਲੋ ਅੱਜ ਲੰਬਾ ਘੁੰਮਣ ਚੱਲੇ ਆ ਤਾਂ ਅੱਜ ਸਵਾਦ ਲੈ ਲਈਏ, ਉਦੋਂ ਖਾ ਲਈ। ਫਿਰ ਜੇ ਤੁਸੀਂ 3 ਦਿਨ ਲਗਾਤਾਰ ਘੁੰਮ ਲਏ, 3 ਦਿਨ ਖਾ ਲਈ, ਚੌਥੇ ਦਿਨ ਤੁਹਾਡੇ ਸਰੀਰ ਨੇ ਮੰਗਣੀ ਹੈ।
ਚੌਥੇ ਦਿਨ ਤੋੜ।
ਬਹੁਤ ਜਣੇ ਐਂ ਕਹਿੰਦੇ ਸਾਨੂੰ ਤਾਂ ਆਦਤ ਹੀ ਨਹੀਂ ਹੈਗੀ, ਅਸੀਂ ਤਾਂ ਕਦੇ-ਕਦੇ ਖਾਂਦੇ ਹਾਂ। ਪਰ ਉਹ ਕਦੇ-ਕਦੇ ਵਾਲੀ ਕਦੋਂ ਡੇਲੀ ਤੁਹਾਡੀ ਲਾਈਫ ਦਾ ਹਿੱਸਾ ਬਣ ਜਾਂਦੀ, ਕਿਸੇ ਨੂੰ ਨਹੀਂ ਪਤਾ ਲੱਗਦਾ। ਔਰ ਜਦੋਂ ਡੇਲੀ ਬਣਦੀ ਹੈ, ਉਹ ਤੋਂ ਬਾਅਦ ਦਿਨ 'ਚ ਦੋ ਵਾਰੀ ਸ਼ੁਰੂ ਹੋ ਜਾਂਦੀ ਹੈ, ਫਿਰ ਤਿੰਨ ਵਾਰੀ ਹੋ ਜਾਂਦੀ ਹੈ, ਫਿਰ ਗੋਲੀ ਮੋਟੀ ਹੋਣੀ ਸ਼ੁਰੂ ਹੋ ਜਾਂਦੀ ਹੈ। ਬਹੁਤ ਜਣੇ ਪਤਾ ਕਿਵੇਂ ਗਲੋਰੀਫਾਈ ਕਰਦੇ ਆ, ਅਸੀਂ ਤਾਂ ਐਡਾ ਬੰਟਾ ਖਾਂਦੇ ਹਾਂ ਅਫੀਮ ਦਾ। ਪਰ ਇਹਦੇ 'ਚ ਕੋਈ ਹਾਂ, ਤਾਂ ਇਹਨੂੰ ਕੋਈ
ਕਾਂ ਦੇ ਸਿਰ ਜਿੰਨੀ ਖਾਂਦੇ ਆ। ਉਦੋਂ ਬਾਅਦ ਚ ਮਿੱਠਾ ਸਿੱਟਦੇ ਅੰਦਰ ਬਹੁਤ ਜ਼ਿਆਦਾ।
ਮਿੱਠਾ ਵੀ ਤਾਂ ਕਿ ਚਲੋ ਇਹਦੀ ਵੀ ਇੱਕ ਹੋਰ ਚੀਜ਼ ਦੱਸਦਾ। ਜਿਹੜੀ ਕਿਸੇ ਨੇ ਅਫੀਮ ਖਾਧੀ, ਜਿਹੜਾ ਸਵਾਦ ਉਹਨਾਂ ਨੂੰ ਪਹਿਲੀ ਵਾਰੀ ਆਇਆ ਨਾ, ਉਹ ਦੂਜੀ ਵਾਰੀ ਬਹੁਤ ਘੱਟ ਚਾਂਸ ਆ ਨਹੀਂ ਆਉਂਦਾ। ਉਸੇ ਸਵਾਦ ਨੂੰ ਲੱਭਦੇ ਲੱਭਦੇ ਉਹਨੂੰ ਆਪਣੀ ਲਾਈਫ ਦਾ ਹਿੱਸਾ ਬਣਾ ਲੈਂਦੇ ਆ, ਕਿਉਂਕਿ ਕਦੇ ਤਾਂ ਅਫੀਮ ਨੂੰ ਚਲਾਉਣ ਵਾਸਤੇ ਉਹਨਾਂ ਨੇ ਕੌਫੀ ਪੀ ਲੈਣੀ, ਕਦੇ ਮਿੱਠਾ ਖਾ ਲੈਣਾ, ਉਹ ਸਾਰਾ ਦਿਨ ਉਹਨਾਂ ਦਾ ਇਸੇ ਜ਼ੋਰ 'ਚ ਲੰਘ ਜਾਂਦਾ ਵੀ ਇਹਦੀ ਅਸੀਂ ਸਰਕੂਲੇਸ਼ਨ ਕਿਵੇਂ ਵਧਾਈਏ, ਇਹਨੂੰ ਕਿਵੇਂ ਚਲਾਈਏ।
ਇਹਨੂੰ ਚਲਾਈਏ।
ਠੀਕ ਹੈ। ਤਾਂ
ਮਤਲਬ ਜਿਹੜੇ ਲੋਕ ਇਹਨੂੰ Vi'agra ਦੀ ਥਾਂ ਯੂਜ਼ ਕਰਦੇ ਨੇ, ਕੀ ਮੰਨਦੇ ਹੋ ਠੀਕ ਹੈ?
ਬਹੁਤ ਮਾੜਾ। Vi'agra ਦੀ ਥਾਂ ਹੁਣ ਅਫੀਮ ਦਾ ਕੰਮ ਵੀ ਕੀ ਹੈ, Vi'agra ਦਾ ਕੰਮ ਵੀ ਕੀ ਹੈ? ਦੋਨਾਂ ਦਾ ਕੰਮ ਹੈ ਬਲੱਡ ਸਰਕੂਲੇਸ਼ਨ ਵਧਾਉਣਾ। ਬਲੱਡ ਸਰਕੂਲੇਸ਼ਨ ਵਧੂਗੀ ਤਾਂ ਤੁਹਾਡੀ ਇਰੈਕਸ਼ਨ ਲੰਬੇ ਸਮੇਂ ਤੱਕ ਰਹੂਗੀ। ਤਾਂ ਉਹ ਤੁਸੀਂ ਨੈਚੁਰਲ ਤਰੀਕੇ ਨਾਲ ਵੀ ਕਰ ਸਕਦੇ ਹੋ ਨਾ। ਇੱਕ ਅਫੀਮ ਤੁਹਾਡਾ ਜਿਹੜਾ ਮਾਈਂਡ ਉਹ ਡਿਵਰਟ ਕਰ ਦਿੰਦੀ ਹੈ। ਡਿਵਰਟ ਹੋਊਗਾ ਤਾਂ ਤੁਹਾਡਾ ਇਰੈਕਸ਼ਨ ਵੀ ਲੰਬੇ ਸਮੇਂ ਤੱਕ ਰਹੂਗਾ ਜਾਂ ਇਜੈਕੂਲੇਸ਼ਨ ਹੌਲੀ ਹੌਲੀ ਹੋਊਗੀ। ਤਾਂ ਉਹ ਖਾਣਾ ਪੀਣਾ ਸਟਰੋਂਗ ਕਰਕੇ ਤੁਸੀਂ ਬਹੁਤ ਕੁਝ ਕਰ ਸਕਦੇ ਹੋ। ਖਾਣੇ ਪੀਣੇ ਤੇ ਆਪਣੀ ਕੰਮ ਕਰਕੇ ਬਹੁਤ ਇੰਪਰੂਵ ਕਰ ਸਕਦੇ ਹੋ। ਔਰ ਅਫੀਮ ਵਾਲੇ ਨਾ ਬਹੁਤ ਜਣੇ ਛੱਡਣਾ ਵੀ ਚਾਹੁੰਦੇ ਆ। ਤਾਂ ਇਹਦੇ ਵਿੱਚ ਆਪਣੀ ਸਰਕਾਰ ਨੂੰ ਇੰਨਾ ਕੁ ਯੋਗਦਾਨ ਪਾਉਣਾ ਚਾਹੀਦਾ, ਕੋਈ ਸੈਂਟਰ ਕੋਈ ਐਦਾਂ ਦੇ ਬਣਾਉਣੇ ਚਾਹੀਦੇ ਆ ਵੀ ਉਹਨਾਂ ਦੀ ਅਵੇਅਰਨੈਸ ਕਰਨ, ਜਿਹੜੇ ਛੱਡਣਾ ਚਾਹੁੰਦੇ ਆ ਨਾ, ਉਹਨਾਂ ਦੀ ਛੱਡਣ 'ਚ ਹੈਲਪ ਕਰਨ, because
ਜਿਹੜੇ ਲੋਕ ਚਿੱਟਾ ਵੀ ਕਰ ਰਹੇ ਆ, ਹੋਰ ਚੀਜ਼ਾਂ ਵੀ ਕਰ ਰਹੇ, ਉਹਨੂੰ ਛੱਡਣਾ ਚਾਹੁੰਦੇ ਹੈਗੇ, ਹਨਾ?
ਹਾਂਜੀ।
ਬਟ ਸਰਕਾਰ ਕੀ ਕਰ ਰਹੀ ਹੈ? ਇਲਾਜ ਦੀ ਥਾਂ ਉਹਨਾਂ ਨੂੰ ਜੀਭ ਵਾਲੀ ਗੋਲੀ ਤੇ ਲਾ ਰਹੀ ਹੈਗੀ।
ਜੀਭ ਵਾਲੀ
ਜਾਂ ਉਹਦਾ ਹੱਲ ਨਹੀਂ ਆ, ਬਹੁਤ ਲੋਕ ਕਹਿ ਚੁੱਕੇ।
ਅਫੀਮ ਛੱਡਣ ਵਾਸਤੇ ਨਾ ਇਮੋਸ਼ਨਲ ਸਪੋਰਟ, ਫਿਜ਼ੀਕਲ ਸਪੋਰਟ ਤੇ ਜਦੋਂ ਛੱਡਦੇ ਆ ਨਾ, ਬਾਡੀ ਨੂੰ ਬਹੁਤ ਬਹੁਤ ਤੰਗ ਹੁੰਦਾ ਬੰਦਾ। ਉਹ ਪ੍ਰੋਪਰ ਕਾਉਂਸਲਿੰਗ ਸੈਸ਼ਨ ਜਾਂ ਕਾਉਂਸਲਿੰਗ ਇੰਸਟੀਟਿਊਟ ਬਣਨੇ ਚਾਹੀਦੇ ਆ ਸਪੈਸ਼ਲੀ, ਵੀ ਉਹਨਾਂ ਨੂੰ ਕੇਅਰ ਮਿਲੇ।
ਤੁਸੀਂ ਕਰਦੇ ਹੋ ਗਾਈਡ ਵੈਸੇ? ਤੁਹਾਡੇ ਕੋਲ ਆਉਂਦੇ ਨੇ ਲੋਕ?
ਅਸੀਂ ਬਹੁਤ ਅਗਰੈਸਿਵਲੀ ਨਹੀਂ ਕੰਮ ਕਰਦੇ। ਪਰ ਜਿਹੜੇ ਕਦੇ ਕਦੇ ਖਾਂਦੇ ਆ, ਜਿਹੜੇ ਸਿਰਫ ਹੁਣ ਜਿਹੜਾ 15 ਸਾਲ ਤੋਂ ਖਾ ਰਿਹਾ, ਉਹਦਾ ਤਾਂ ਦਵਾਈ ਨਾਲ ਹੀ ਅਫੀਮ ਛੁੱਟੂਗੀ। ਡਾਈਟ ਦਾ ਰੋਲ ਹੁੰਦਾ ਵੀ ਜਦੋਂ ਅਫੀਮ ਛੱਡਦੇ ਹੋ, ਤੁਹਾਡੀ ਬਾਡੀ ਵੀਕ ਹੋ ਜਾਂਦੀ ਹੈ, ਉਹਦੇ 'ਚ ਤਾਕਤ ਪਾਉਣੀ ਹੁੰਦੀ ਹੈ, ਮਸਲਸ ਨੂੰ ਐਕਟੀਵੇਟ ਕਰਨਾ ਹੁੰਦਾ ਜਾਂ ਤੁਹਾਡੀ ਬਾਡੀ 'ਚ ਡੈਫੀਸ਼ੀਐਂਸੀਜ਼ ਹੁੰਦੀਆਂ, ਉਹਨਾਂ ਨੂੰ ਪੂਰਾ ਕਰਕੇ ਅਸੀਂ ਸਪੋਰਟ ਦੇ ਸਕਦੇ ਹਾਂ, ਸਰੀਰ 'ਚ ਜਾਨ ਭਰ ਸਕਦੇ ਹਾਂ। ਪਰ ਉਹ ਥੋੜਾ ਜਿਹਾ 2, 3, 4 ਮਹੀਨੇ ਦਾ ਪ੍ਰੋਸੈਸ ਹੁੰਦਾ ਜਦੋਂ ਸਰੀਰ ਤਕੜਾ ਹੋਣਾ ਸ਼ੁਰੂ ਹੁੰਦਾ। ਤਾਂ ਡਾਈਟ ਦਾ ਬਹੁਤ ਵੱਡਾ ਰੋਲ ਹੈ ਕੋਈ ਵੀ ਨਸ਼ਾ ਕਰ ਰਿਹਾ ਉਹਨੂੰ ਸਪੋਰਟ ਦੇਣ ਵਾਸਤੇ, ਜੇ ਉਹਨਾਂ ਨੇ ਨਸ਼ਾ ਵਿਡਰਾਅ ਕਰਨਾ, ਚਾਹੇ ਉਹ ਦਵਾਈ ਨਾਲ ਛੱਡ ਰਿਹਾ, ਚਾਹੇ ਨੈਚੁਰਲੀ ਛੱਡ ਰਿਹਾ। ਡਾਈਟ ਦਾ ਹਰੇਕ ਚੀਜ਼ 'ਚ ਰੋਲ ਹੈ, ਚਾਹੇ ਉਹ 5 ਸਾਲ ਦਾ ਬੱਚਾ ਹੈ, ਚਾਹੇ ਉਹ 80 ਸਾਲ ਦਾ ਹੈ, ਚਾਹੇ ਕਿਸੇ ਨੂੰ ਕੈਂਸਰ ਦੀ ਪ੍ਰੋਬਲਮ ਹੈ, ਚਾਹੇ ਕੋਈ ਵੀ ਹੈਲਥ ਸਟਰਗਲ ਕਰ ਰਿਹਾ, ਉਹਨੇ ਖਾਣਾ ਤਾਂ ਖਾਣਾ ਹੈ ਨਾ। ਖਾਣਾ ਜੇ ਚੰਗਾ ਖਾ ਲਓਗੇ ਤਾਂ ਰਿਕਵਰੀ ਵਧੀਆ ਹੋ ਜੂਗੀ।
ਤੁਸੀਂ ਕੈਂਸਰ ਦੀ ਗੱਲ ਕੀਤੀ, ਨਵਜੋਤ ਕੌਰ ਸਿੱਧੂ ਡਾਕਟਰ, ਉਹਨਾਂ ਨੇ ਆਪਣੀ ਡਾਈਟ ਦਾ ਬਹੁਤ ਵੱਡਾ ਰੋਲ ਦੱਸਿਆ ਕਿ ਉਹ ਛੱਡਣ 'ਚ, ਬਾਅਦ 'ਚ ਉੱਤੇ ਵਿਵਾਦ ਵੀ ਬਣਿਆ। ਤੁਸੀਂ ਵੀ ਕਹਿ ਰਹੇ ਹੋ ਵੀ ਕੈਂਸਰ ਤੱਕ ਦੇ ਪੇਸ਼ੈਂਟ ਤੁਸੀਂ ਡਾਈਟ ਨਾਲ ਉਹਨਾਂ ਨੂੰ ਹੈਲਪ ਕੀਤੀ ਹੈਗੀ।
ਕੈਂਸਰ ਨੂੰ ਅਸੀਂ ਡਾਈਟ ਨਾਲ ਠੀਕ ਨਹੀਂ ਕਰ ਸਕਦੇ।
ਹੈਲਪ ਕਰ ਸਕਦੇ।
ਹੈਲਪ ਕਰ ਸਕਦੇ ਹਾਂ ਬਾਡੀ ਨੂੰ ਰਿਕਵਰ ਕਰਾਉਣ 'ਚ। ਕੈਂਸਰ ਦਾ ਜਿਹੜਾ ਟ੍ਰੀਟਮੈਂਟ ਹੈ, ਉਹ ਬਹੁਤ ਐਕਸਟੈਂਸਿਵ ਹੁੰਦਾ, ਲੰਬਾ ਚੱਲਦਾ ਤੇ ਉਹ ਦਵਾਈਆਂ ਇਦਾਂ ਦੀਆਂ ਹੁੰਦੀਆਂ ਕੈਂਸਰ ਦੀਆਂ, ਉਹ ਮਾੜੇ ਸੈੱਲ ਤਾਂ ਮਾਰਦੀਆਂ ਮਾਰਦੀਆਂ, ਚੰਗੇ ਸੈੱਲਾਂ ਨੂੰ ਵੀ ਮਾਰ ਦਿੰਦੀਆਂ, ਬਿਲਕੁਲ ਨੁੱਚੜ ਜਾਂਦਾ, ਬੈੱਡ ਰੈਸਟ ਤੇ ਵੀ ਆ ਜਾਂਦੇ ਆ।
ਦਿੰਦੀਆਂ।
ਤਾਂ ਸਰੀਰ ਨੂੰ ਜਿਹੜਾ ਖੜਾ ਕਰ ਸਕਦੇ ਹੋ ਦੁਬਾਰਾ ਫੂਡ ਨਾਲ ਕਰ ਸਕਦੇ ਆ। ਡਿਊਰਿੰਗ ਟ੍ਰੀਟਮੈਂਟ ਆਪਾਂ ਸਰੀਰ ਨੂੰ ਖੜਾ ਕਰ ਸਕਦੇ ਆ, ਉਹ ਫੂਡ ਨਾਲ ਕਰ ਸਕਦੇ ਵੀ ਸਿੰਪਲ ਘਰ ਦਾ ਫੂਡ, ਉਹ 'ਚ ਵੀ ਕੁਛ ਹੋਈ ਨਹੀਂ ਹੈਗਾ ਵੀ ਚਲੋ ਨਵਜੋਤ ਸਿੱਧੂ ਹੋ ਗਏ, ਉਹਨਾਂ ਦੇ ਵਾਈਫ ਹੋ ਗਏ, ਉਹਨਾਂ ਨੇ ਬਹੁਤ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਬਹੁਤ ਕੁਝ ਯੂਟਿਲਾਈਜ਼ ਕੀਤੀਆਂ, ਉਨੀਆਂ ਵੀ ਐਡ ਕਰਨ ਦੀ ਲੋੜ ਨਹੀਂ ਹੈਗੀ। ਘਰ ਦੀਆਂ ਹੀ ਹਲਕੀਆਂ ਫੁਲਕੀਆਂ ਚੇਂਜਸ ਕਰਕੇ ਤੁਸੀਂ ਬਹੁਤ ਕੁਝ ਕਰ ਸਕਦੇ ਹੋ।
ਇੱਕ ਤੁਸੀਂ ਡਾਈਟ ਦੀ ਗੱਲ ਕਰ ਰਹੇ।